ਹੁਣ ਇਹ ਵੱਡਾ ਸਵਾਲ ਭਖ ਗਿਆ ਕਿ ਕੀ ਹੁਣ ਭਗਵੰਤ ਮਾਨ ਦੀ ਹਾਲਤ ਵੀ ਸੁਖਬੀਰ ਬਾਦਲ ਵਾਲੀ ਹੋਵੇਗੀ? ਕਿਉਂਕਿ ਹੁਣ ਭਗਵੰਤ ਮਾਨ ਦੇ ਖਿਲਾਫ ਵੀ ਅੰਦਰ ਖਾਤੇ ਐਮਐਲਏਆਂ ਦਾ ਇੱਕ ਧੜਾ ਬਣਦਾ ਨਜ਼ਰ ਆ ਰਿਹਾ ਔਰ ਕਈ ਸਾਰੇ ਭਗਵੰਤ ਮਾਨ ਦੇ ਐਮਐਲਏ ਭਗਵੰਤ ਮਾਨ ਦੀ ਸਰਕਾਰ ਤੇ ਹੀ ਵੱਡੇ ਸਵਾਲ ਖੜੇ ਕਰਦੇ ਨਜ਼ਰ ਆਉਂਦੇ ਪਏ ਨੇ ਔਰ ਕਈ ਸਾਰੇ ਇਸ ਤਰ੍ਹਾਂ ਦੇ ਚਿੰਨ੍ਹ ਨਜ਼ਰ ਆ ਰਹੇ ਨੇ ਜਿਨ੍ਹਾਂ ਤੋਂ ਇਹ ਚਰਚਾ ਹੋ ਰਹੀ ਹੈ ਕਿ ਭਗਵੰਤ ਮਾਨ ਦੀ ਸਰਕਾਰ 'ਚ ਸਭ ਕੁਝ ਠੀਕ ਨਹੀਂ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਕੋਈ ਵੱਡਾ ਪਟਾਕਾ ਪੈ ਸਕਦਾ ਹੈ। ਇੱਥੋਂ ਤੱਕ ਕਿ ਭਗਵੰਤ ਮਾਨ ਦੀ ਮੁੱਖ ਮੰਤਰੀ ਦੀ ਕੁਰਸੀ ਵੀ ਜਾ ਸਕਦੀ ਹੈ, ਇਹ ਚਰਚਾ ਹੈ। ਹੁਣ ਪ੍ਰੋਫੈਸਰ ਬਲਜਿੰਦਰ ਕੌਰ ਦੀ ਇੱਕ ਬਹੁਤ ਵੱਡੀ ਗਤੀਵਿਧੀ ਦੇ ਉੱਪਰ ਚਰਚਾ ਹੋ ਰਹੀ ਹੈ, ਕਿਉਂਕਿ ਪਹਿਲਾਂ ਤਾਂ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਇਹ ਚਰਚਾ ਸੀ ਕਿ ਕੁਲਤਾਰ ਸਿੰਘ ਸੰਧਵਾਂ ਦੀ ਠੀਕ ਨਹੀਂ ਬੈਠ ਰਹੀ ਭਗਵੰਤ ਮਾਨ ਦੇ ਨਾਲ। ਫਿਰ ਕੁੰਵਰ ਵਿਜੇ ਪ੍ਰਤਾਪ ਆਪਣੀ ਹੀ ਸਰਕਾਰ ਦੇ ਉੱਪਰ ਬਹੁਤ ਵੱਡੇ ਸਵਾਲ ਕਰਦੇ ਨਜ਼ਰ ਆਉਂਦੇ ਰਹੇ। ਸਿੱਧੇ ਕਮੈਂਟ ਭਗਵੰਤ ਮਾਨ ਮੁੱਖ ਮੰਤਰੀ ਤੇ ਵੀ ਉਹਨਾਂ ਨੇ ਕਈ ਵਾਰ ਕੀਤੇ। ਫਿਰ ਆ ਜਿਹੜਾ ਗੋਗੀ ਐਮਐਲਏ ਲੁਧਿਆਣਾ, ਜਿਹਨੇ ਉਸ ਦਿਨ ਨੀਂਹ ਪੱਥਰ ਹੀ ਢਾਹ ਦਿੱਤਾ ਜਿਹੜਾ ਭਗਵੰਤ ਮਾਨ ਦੇ ਨਾਂ ਵਾਲਾ ਰੱਖਿਆ ਹੋਇਆ ਸੀ, ਹੋਰ ਵੀ ਕਈ ਐਮਐਲਏ। ਤੇ ਹੁਣ ਪ੍ਰੋਫੈਸਰ ਬਲਜਿੰਦਰ ਕੌਰ ਨੇ ਕੱਲ ਜਿਹੜੇ ਸਪੀਕਰ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨਾਲ ਮੁਲਾਕਾਤ ਕੀਤੀ ਹੈ ਤੇ ਮੁਲਾਕਾਤ ਕਰਕੇ ਮੰਗ ਪੱਤਰ ਦਿੱਤਾ। ਨਾਲੇ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ, ਉਹਦੇ ਵਿੱਚ ਬੜਾ ਕੁਝ ਗਲਤ ਹੋ ਰਿਹਾ ਤੇ ਧਿਆਨ ਕੋਈ ਨਹੀਂ ਦੇ ਰਿਹਾ। ਨਾਲੇ ਉਹਨਾਂ ਨੇ ਸਭ ਤੋਂ ਵੱਡੀ ਗੱਲ ਜਿਹੜੀ ਆਪਦੇ ਹੀ ਪੇਜ ਦੇ ਉੱਪਰ ਆ, ਤੁਸੀਂ ਦੇਖ ਰਹੇ ਹੋ ਤਸਵੀਰ, ਇਹ ਪ੍ਰੋਫੈਸਰ ਬਲਜਿੰਦਰ ਸਿੰਘ ਦਾ ਜਿਹੜਾ ਫੇਸਬੁੱਕ ਪੇਜ ਹੈ, ਉਹਦੇ ਉੱਪਰ ਉਹਨਾਂ ਨੇ ਪੋਸਟ ਲਿਖ ਕੇ ਪਾਈ ਹੈ, ਨਾਲ ਫੋਟੋ ਪਾਈ ਹੈ ਤੇ ਉਹਨੇ ਲਿਖਿਆ, ਜਿਹੜੀ ਸਭ ਤੋਂ ਧਿਆਨ ਖਿੱਚਣ ਵਾਲੀ ਗੱਲ ਹੈ, ਉਹ ਕਹਿੰਦੀ ਕਿ ਮੇਰੇ ਹਲਕੇ ਦੇ ਨਾਲ ਵਿਤਕਰਾ ਹੋ ਰਿਹਾ ਹੈ। ਹੋਰ ਕਈ ਕੁਝ ਲਿਖਿਆ, ਨਾਲ ਲਿਖਿਆ ਮੇਰੇ ਹਲਕੇ ਦੇ ਨਾਲ ਵਿਤਕਰਾ ਹੋ ਰਿਹਾ ਹੈ। ਹੁਣ ਇਹ ਸਭ ਤੋਂ ਮੁੱਖ ਸਵਾਲ ਬਣ ਗਿਆ, ਕੇਂਦਰ ਬਿੰਦੂ ਬਣ ਗਿਆ ਕਿ ਵਿਤਕਰਾ ਕੌਣ ਕਰ ਰਿਹਾ ਹੈ ਤੇ ਕਿਹਨੂੰ ਵਿਤਕਰਾ ਕਰਨ ਬਾਰੇ ਕਿਹਾ ਜਾ ਰਿਹਾ ਹੈ। ਹੁਣ ਦੇਖੋ, ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਪ੍ਰੋਫੈਸਰ ਬਲਜਿੰਦਰ ਕੌਰ ਕਿਹੜੀ ਪਾਰਟੀ ਦੀ ਹੈ? ਆਮ ਆਦਮੀ ਪਾਰਟੀ ਦੀ। ਜਿਹੜੇ ਸਪੀਕਰ ਸਾਹਿਬ ਨੂੰ ਉਹ ਮੰਗ ਪੱਤਰ ਦੇ ਰਹੀ ਹੈ, ਉਹ ਕਿਹੜੀ ਪਾਰਟੀ ਦੇ ਆ? ਆਮ ਆਦਮੀ ਪਾਰਟੀ ਦੇ। ਤਾਂ ਫਿਰ ਵਿਤਕਰਾ ਕੌਣ ਕਰ ਰਿਹਾ ਹੈ? ਵਿਤਕਰਾ ਕਿੱਥੇ ਹੋ ਰਿਹਾ ਹੈ? ਕਿਵੇਂ ਹੋ ਰਿਹਾ ਹੈ? ਸਿੱਧਾ ਸਿੱਧਾ ਸਵਾਲ ਇਹ ਆ ਕਿ ਪ੍ਰੋਫੈਸਰ ਬਲਜਿੰਦਰ ਕੌਰ ਆਪਣੀ ਹੀ ਪਾਰਟੀ ਦੇ ਉੱਪਰ ਵਿਤਕਰਾ ਕਰਨ ਦੀ ਗੱਲ ਕਰ ਰਹੀ ਹੈ ਤੇ ਖਾਸ ਕਰ ਮੁੱਖ ਮੰਤਰੀ ਕੌਣ ਨੇ? ਭਗਵੰਤ ਮਾਨ। ਭਗਵੰਤ ਮਾਨ ਦੇ ਉੱਪਰ ਹੀ ਇੱਕ ਤਰੀਕੇ ਨਾਲ ਇਹ ਵਿਤਕਰੇ ਦੀ ਗੱਲ ਬੋਲੀ ਜਾ ਰਹੀ ਹੋ ਸਕਦੀ ਹੈ, ਕਿਉਂਕਿ ਜਦੋਂ ਸ਼ੁਰੂ ਦੇ ਵਿੱਚ ਮੁੱਖ ਮੰਤਰੀ ਬਣਨਾ ਸੀ ਤਾਂ ਮੁੱਖ ਮੰਤਰੀ ਬਣਨ ਦੀ ਲਿਸਟ ਦੇ ਵਿੱਚ ਪ੍ਰੋਫੈਸਰ ਬਲਜਿੰਦਰ ਕੌਰ ਦਾ ਨਾਂ ਵੀ ਚਰਚਾ 'ਚ ਸੀ, ਜਿਹੜੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਆ। ਤੇ ਉਸ ਤੋਂ ਬਾਅਦ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ ਤਾਂ ਮੁੱਢ ਤੋਂ ਹੀ ਇਹ ਚਰਚਾ ਸੀ ਕਿ ਭਗਵੰਤ ਮਾਨ ਦੀ ਤੇ ਪ੍ਰੋਫੈਸਰ ਬਲਜਿੰਦਰ ਕੌਰ ਦੀ ਠੀਕ ਨਹੀਂ ਬਣਦੀ। ਤਾਂ ਉਸ ਤੋਂ ਬਾਅਦ ਜਿਹੜੇ ਤਾਂ ਪਹਿਲੀ ਵਾਰ ਐਮਐਲਏ ਬਣੇ, ਉਹ ਤਾਂ ਬੜੇ ਵੱਡੇ ਵੱਡੇ ਮੰਤਰੀ ਬਣਾਤੇ ਭਗਵੰਤ ਮਾਨ ਸਾਹਿਬ ਨੇ, ਤੇ ਪ੍ਰੋਫੈਸਰ ਬਲਜਿੰਦਰ ਕੌਰ ਜਿਹੜੀ ਦੂਜੀ ਵਾਰ ਐਮਐਲਏ ਬਣੀ ਆਮ ਆਦਮੀ ਪਾਰਟੀ 'ਚ, ਉਹਨੂੰ ਅੱਜ ਤੱਕ ਕਿਸੇ ਮੰਤਰਾਲੇ ਤੇ ਨਹੀਂ ਲਾਇਆ ਗਿਆ। ਚੀਫ ਵਿਪ ਦਾ ਇੱਕ ਅਹੁਦਾ ਦੇ ਦਿੱਤਾ ਗਿਆ, ਉਹ ਵੀ ਆ ਹੁਣ ਜਿਹਾ ਆ ਕੇ, ਨਹੀਂ ਤਾਂ ਉਹਨੂੰ ਕੱਲੀ ਐਮਐਲਏ ਹੀ ਰੱਖਿਆ ਗਿਆ। ਤੇ ਹੁਣ ਜਿਸ ਤਰੀਕੇ ਦੇ ਨਾਲ ਉਹਨੇ ਇਹ ਸਵਾਲ ਚੁੱਕਿਆ, ਇਹ ਧਿਆਨ ਖਿੱਚ ਰਿਹਾ ਔਰ ਚਰਚਾ ਹੋ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪ੍ਰੋਫੈਸਰ ਬਲਜਿੰਦਰ ਕੌਰ ਹੈ ਔਰ ਜਿਹੜੇ ਕੁੰਵਰ ਵਿਜੇ ਪ੍ਰਤਾਪ ਹੋਰੀ ਨੇ, ਗੋਗੀ ਹੋਰੀ ਨੇ ਜਾਂ ਕੁਲਤਾਰ ਸਿੰਘ ਸੰਧਵਾਂ ਹੋਰੀ ਨੇ, ਕੀ ਇਹ ਆਉਣ ਵਾਲੇ ਦਿਨਾਂ 'ਚ ਅੰਦਰ ਖਾਤੇ ਕੋਈ ਧੜਾ ਸਥਾਪਿਤ ਕਰ ਸਕਦੇ ਨੇ? ਇਹ ਸਵਾਲ ਨੇ। ਕੀ ਦਿੱਲੀ ਤੋਂ ਕੋਈ ਇਸ ਤਰ੍ਹਾਂ ਦਾ ਅੰਦਰ ਖਾਤੇ ਥਾਪੜਾ ਆ ਰਿਹਾ ਜਿਹਦੇ ਨਾਲ ਇਹ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ ਸਵਾਲ ਖੜੇ ਕਰਦੇ ਨਜ਼ਰ ਆਉਂਦੇ ਨੇ, ਜਾਂ ਫਿਰ ਕੀ ਇਹ ਸਿਰਫ ਇੱਕ ਜਮਹੂਰੀ ਤਰੀਕੇ ਨਾਲ ਇੱਕ ਸੱਚੀ ਸੁੱਚੀ ਆਵਾਜ਼ ਹੈ? ਹੁਣ ਇਹ ਤਮਾਮ ਸਵਾਲ ਨੇ ਜਿਨ੍ਹਾਂ ਦੀ ਗਲੀ ਚੋਂ ਹੋ ਕੇ ਗੁਜ਼ਰਨਾ ਪੈਣਾ, ਫਿਰ ਸੱਚ ਤੱਕ ਪਹੁੰਚਿਆ ਜਾ ਸਕਦਾ ਹੈ। ਤਾਂ ਹੁਣ ਜਿਹੜੇ ਇਹ ਗੱਲਾਂ ਕੀਤੀਆਂ ਨੇ ਪ੍ਰੋਫੈਸਰ ਬਲਜਿੰਦਰ ਕੌਰ ਨੇ, ਇਹਦੇ ਤੇ ਤੁਸੀਂ ਆਪਣੀ ਰਾਏ ਜ਼ਰੂਰ ਰੱਖਿਓ। ਦੇਖੋ, ਬਹੁਤ ਵੱਡੇ ਸਵਾਲ ਇਸ ਮਾਮਲੇ ਤੇ ਉੱਠ ਚੁੱਕੇ ਨੇ, ਕਿਉਂਕਿ ਪਹਿਲਾਂ ਸੁਖਬੀਰ ਬਾਦਲ ਦਾ ਅਕਾਲੀ ਦਲ 'ਚ ਬੁਰਾ ਹਾਲ ਹੋਇਆ ਪਿਆ। ਪਾਰਟੀ ਦੇ ਹੀ ਵੱਡੇ ਨੇਤਾਵਾਂ ਨੇ ਉਹਦੇ ਖਿਲਾਫ ਬਗਾਵਤ ਕਰ ਦਿੱਤੀ, ਉਹਦੇ ਖਿਲਾਫ ਜੰਗ ਛੇੜ ਦਿੱਤੀ। ਤੇ ਕੈਪਟਨ ਅਮਰਿੰਦਰ ਜਦੋਂ ਪਿਛਲੀ ਵਾਰ ਉਹ ਮੁੱਖ ਮੰਤਰੀ ਸੀ ਕਾਂਗਰਸ ਸਰਕਾਰ 'ਚ, ਤਾਂ ਆਖਰੀ ਮਹੀਨਿਆਂ 'ਚ ਉਹਨੂੰ ਐਂ ਬਾਹਰ ਕੱਢ ਕੇ ਮਾਰਿਆ ਸੀ ਜਿਵੇਂ ਮੱਖਣ 'ਚੋਂ ਵਾਲ ਕੱਢ ਕੇ ਸੁੱਟੀਦਾ, ਤੇ ਚਰਨਜੀਤ ਚੰਨੀ ਨੂੰ ਬਣਾਤਾ ਸੀ। ਉਦੋਂ ਵੀ ਸਥਿਤੀ ਇਦਾਂ ਹੀ ਬਣੀ ਸੀ। ਕੈਪਟਨ ਅਮਰਿੰਦਰ ਨੂੰ ਇਹ ਪਤਾ ਹੀ ਨਹੀਂ ਲੱਗਾ ਕਿ ਅੰਦਰ ਖਾਤੇ ਉਹਦੇ ਖਿਲਾਫ ਇੱਕ ਧੜਾ ਬਣਿਆ ਤੇ ਉਹ ਮਜ਼ਬੂਤ ਹੁੰਦਾ ਗਿਆ, ਉਹਦੇ ਨਾਲ ਵੱਧ ਬੰਦੇ ਜੁੜਦੇ ਗਏ। ਤੇ ਅੰਤ ਕੈਪਟਨ ਅਮਰਿੰਦਰ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਜਿਵੇਂ ਮੈਨੂੰ ਸਾਰੇ ਸਤਿ ਸ੍ਰੀ ਅਕਾਲ ਮਾੜੀ ਮਾੜੀ ਬੁਲਾਈ ਜਾਂਦੇ ਨੇ, ਉਹ ਸਾਰੇ ਮੇਰੇ ਨਾਲ ਨੇ, ਪਰ ਉਹ ਨਾਲ ਨਹੀਂ ਸੀ। ਤੇ ਅੰਤ ਫਿਰ ਕੈਪਟਨ ਅਮਰਿੰਦਰ ਨੂੰ ਹਾਈ ਕਮਾਂਡ ਨੇ ਲਾਹ ਕੇ ਪਾਸੇ ਕਰਤਾ ਤੇ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਤਾ ਸੀ। ਤੇ ਫਿਰ ਕੈਪਟਨ ਅਮਰਿੰਦਰ ਇਸੇ ਬੇਇੱਜ਼ਤੀ ਕਰਕੇ ਕਾਂਗਰਸ ਪਾਰਟੀ ਛੱਡ ਗਿਆ ਤੇ ਜਿਹੜੀ ਕਾਂਗਰਸ ਪਾਰਟੀ ਦੀਆਂ ਸਿਫਤਾਂ ਕਰਦਾ ਰਿਹਾ 25-30 ਸਾਲ, ਉਹਨੂੰ ਬੁਰਾ ਕਹਿਣ ਲੱਗ ਪਿਆ ਤੇ ਜਿਹੜੀ ਬੀਜੇਪੀ ਨੂੰ 25-30 ਸਾਲ ਭੰਡਦਾ ਰਿਹਾ, ਗਲਤ ਕਹਿੰਦਾ ਰਿਹਾ, ਉਹਦੇ 'ਚ ਰਲ ਗਿਆ ਜਾ ਕੇ। ਇਹ ਹੈ ਅੰਦਰ ਖਾਤੇ ਜਦੋਂ ਕੋਈ ਗੁੱਟ ਬਣਦਾ ਕਿਸੇ ਖਿਲਾਫ ਤਾਂ ਉਹ ਕਿੱਥੋਂ ਤੱਕ ਜਾ ਸਕਦਾ। ਹੁਣ ਭਗਵੰਤ ਮਾਨ ਦੇ ਖਿਲਾਫ ਇਹ ਗੁੱਟ ਕਿੱਥੋਂ ਤੱਕ ਬਣ ਰਿਹਾ ਕਿ ਨਹੀਂ ਬਣ ਰਿਹਾ, ਇਹ ਕੀ ਹੋ ਰਿਹਾ, ਇਹਦਾ ਚੰਗੀ ਤਰ੍ਹਾਂ ਪਤਾ ਆਉਣ ਵਾਲੇ ਦਿਨਾਂ 'ਚ ਲੱਗੇਗਾ। ਪਰ ਕੁਝ ਨਾ ਕੁਝ ਤਾਂ ਹੈ, ਸਭ ਅੱਛਾ ਨਹੀਂ ਹੈ, ਕੁਝ ਵੀ ਹੋ ਸਕਦਾ ਹੈ, ਇਹ ਸੰਭਾਵਨਾ ਬਣ ਚੁੱਕੀ ਹੈ। ਮੀਡੀਆ ਦੇ ਵਿੱਚ ਵੱਡੀ ਚਰਚਾ ਇਸ ਮੁੱਦੇ ਤੇ ਚੱਲ ਰਹੀ ਹੈ ਕਿ ਆਖਰ ਕੀ ਭਗਵੰਤ ਮਾਨ ਦੇ ਖਿਲਾਫ ਬਗਾਵਤ ਹੋ ਜਾਏਗੀ। ਵੇਖੋ, 92 ਐਮਐਲਏ ਨੇ, ਸੰਭਾਵਨਾ ਘੱਟ ਹੈ ਕਿ ਭਗਵੰਤ ਮਾਨ ਦੇ ਸਾਰੇ ਖਿਲਾਫ ਹੋ ਜਾਣ, ਪਰ ਕਈ ਵਾਰ ਪਤਾ ਨਹੀਂ ਕਿੱਧਰੋਂ ਕਿਵੇਂ ਕਿਹੜੇ ਵੇਲੇ ਕੀ ਹੋ ਜਾਂਦਾ, ਇਹ ਕੁਝ ਕਿਹਾ ਨਹੀਂ ਜਾ ਸਕਦਾ। ਤੇ ਹੁਣ ਜਿਵੇਂ ਪ੍ਰੋਫੈਸਰ ਬਰਜਿੰਦਰ ਕੌਰ ਦੀ ਇਸ ਪੋਸਟ ਦੀ ਚਰਚਾ ਹੈ ਤਾਂ ਲਾਜ਼ਮੀ ਤੌਰ ਤੇ ਅੰਦਰ ਕੁਝ ਧੁਖ ਰਿਹਾ, ਕੁਝ ਚੱਲ ਰਿਹਾ। ਇਸੇ ਕਰਕੇ ਪ੍ਰੋਫੈਸਰ ਬਰਜਿੰਦਰ ਕੌਰ ਨੂੰ ਲੱਗ ਰਿਹਾ ਕਿ ਮੇਰੇ ਹਲਕੇ ਨਾਲ ਵਿਤਕਰਾ ਹੋ ਰਿਹਾ, ਫੰਡਾਂ 'ਚ ਹੋ ਰਿਹਾ ਜਾਂ ਕੰਮਾਂ 'ਚ ਹੋ ਰਿਹਾ ਜਾਂ ਅਹੁਦੇ ਦੇਣ 'ਚ ਹੋ ਰਿਹਾ, ਕੁਛ ਤਾਂ ਹੋ ਰਿਹਾ ਨਾ। ਹੁਣ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੈ, ਉਹਨਾਂ ਨੂੰ ਉਹਨਾਂ ਨੇ ਮੰਗ ਪੱਤਰ ਦਿੱਤਾ ਤੇ ਮੰਗ ਪੱਤਰ ਹੁਣ ਤੱਕ ਬੜਿਆਂ ਨੇ ਦਿੱਤੇ ਆ ਸਪੀਕਰ ਸਾਹਿਬ ਨੂੰ। ਸਪੀਕਰ ਦਾ ਅਹੁਦਾ ਤਾਂ ਬਹੁਤ ਵੱਡਾ ਹੁੰਦਾ, ਪਰ ਸਵਾਲ ਇਹ ਹੈ ਕਿ ਜੇਕਰ ਸਪੀਕਰ ਦਲੇਰ ਹੋਵੇ, ਉਹ ਸਟੈਂਡ ਤੇ ਜੁਰਤ ਵਾਲਾ ਹੋਵੇ, ਤਾਂ ਹੀ ਉਹ ਕੁਝ ਕਰ ਸਕਦਾ ਹੁੰਦਾ ਹੈ। ਹੁਣ ਤੁਸੀਂ ਦੇਖੋ, ਸਪੀਕਰ ਸੰਧਵਾਂ ਸਾਹਿਬ ਨੂੰ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ ਵੀ ਮੰਗ ਪੱਤਰ ਦਿੱਤਾ ਸੀ, ਹੋਰ ਵੀ ਕਈਆਂ ਨੇ ਦਿੱਤੇ ਆ, ਸਾਰਿਆਂ ਨੂੰ ਉਹ ਕਹਿ ਦਿੰਦੇ ਆ ਕੋਈ ਨਹੀਂ ਮੈਂ ਇੱਥੇ ਕਾਰਵਾਈ ਕਰੂੰਗਾ। ਹੁੰਦਾ ਕੀ ਆ? ਕੱਖ ਵੀ ਨਹੀਂ, ਕਦੇ ਕੋਈ ਕਾਰਵਾਈ ਸਾਹਮਣੇ ਨਹੀਂ ਆਈ। ਕੁਲਤਾਰ ਸਿੰਘ ਸੰਧਵਾਂ ਇੱਥੇ ਜਿਹੜਾ ਮੋਰਚਾ ਲੱਗਾ ਸੀ ਕੋਟਕਪੂਰਾ ਗੋਲੀ ਕਾਂਡ ਦੇ ਖਿਲਾਫ, ਬੇਅਦਬੀ ਵਾਲੇ ਉਹ ਮੁੱਦੇ ਦੇ ਖਿਲਾਫ, ਉੱਥੇ ਆ ਕੇ ਵੀ ਇੱਕ ਵਾਰੀ ਕੁਝ ਦਿਨਾਂ ਦਾ ਟਾਈਮ ਲੈ ਕੇ ਚਲੇ ਗਏ ਸੀ ਤੇ ਕਹਿੰਦੇ ਸੀ ਮੈਂ ਦਾਅਵਾ ਕਰਦਾ ਗੁਰੂ ਮਹਾਰਾਜ ਨੇ ਮਿਹਰ ਰੱਖੀ ਤਾਂ ਮੈਂ ਕਰਾ ਦੂੰਗਾ। ਪਰ ਉਸ ਤੋਂ ਬਾਅਦ ਵੀ ਸਵਾਲ ਉੱਠੇ ਵੀ ਹੋਇਆ ਕੀ, ਕੀ ਕੀਤਾ ਸਪੀਕਰ ਸਾਹਿਬ ਨੇ ਉਹ ਵਾਅਦਾ ਕਰਕੇ। ਸੋ ਵੱਡੇ ਸਵਾਲ ਨੇ। ਔਰ ਦੂਜਾ, ਬਿਕਰਮਜੀਤ ਮਜੀਠੀਆ ਨੂੰ ਹੁਣ ਈਡੀ ਨੇ ਘੇਰ ਲਿਆ ਤੇ ਈਡੀ ਦੇ ਘੇਰੇ ਤੋਂ ਬਾਅਦ ਬਿਕਰਮਜੀਤ ਮਜੀਠੀਆ ਬੁਖਲਾ ਖੜਾ ਹੋਇਆ ਤੇ ਉਹਨੇ ਫਿਰ ਭਗਵੰਤ ਮਾਨ ਸਰਕਾਰ ਨੂੰ ਘੇਰ ਲਿਆ ਤੇ ਹੁਣ ਉਹ ਭਗਵੰਤ ਮਾਨ ਸਰਕਾਰ ਤੇ ਦੋਸ਼ ਲਾ ਰਿਹਾ ਕਿ ਸਾਰਾ ਕੁਝ ਇਹ ਕਰਾ ਰਹੇ ਨੇ ਤੇ ਮੇਰੇ ਖਿਲਾਫ ਕੱਖ ਨਹੀਂ ਹੈਗਾ।
ਤੇ ਚਰਚਾ ਇਹ ਹੈ ਕਿ 425 ਕਰੋੜ ਦੀ ਜਾਇਦਾਦ ਜਿਹੜੀ ਮਜੀਠੀਆ ਸਾਹਿਬ ਤੋਂ ਉਹਦੇ ਵੇਰਵੇ ਈਡੀ ਲੈਣਾ ਚਾਹੁੰਦੀ ਹੈ, ਤਾਂ ਉਹ ਲੈਣਾ ਚਾਹੁੰਦੀ ਹੈ ਜਿਹੜੀ ਸਿੱਟ ਜਾਂਚ ਕਰ ਰਹੀ ਹੈ ਮਜੀਠੀਆ ਦੇ ਖਿਲਾਫ, ਜਿਹੜੀ ਪੰਜਾਬ ਸਰਕਾਰ ਦੀ ਬਣਾਈ ਸਿੱਟ ਹੈ ਉਹਦੇ ਥਰੂ। ਹੁਣ ਮਜੀਠੀਆ ਨੇ ਨਾਲੇ ਤਾਂ ਲਾਂਭੇ ਦੇ ਲਏ, ਨਾਲੇ ਕੁਝ ਧਮਕੀਆਂ ਦੇ ਲਈਆਂ ਤੇ ਕੁਝ ਚੁਣੌਤੀਆਂ ਦੇ ਲਈਆਂ ਕਿ ਭਗਵੰਤ ਮਾਨ ਕੋਈ ਗੱਲ ਨਹੀਂ, ਮੈਂ ਤੇਰੀਆਂ ਚੀਕਾਂ ਕਢਾ ਦਿਆਂਗਾ, ਤੇਰਾ ਸੁਪਰੀਮੋ ਕੇਜਰੀਵਾਲ ਮੇਰੇ ਤੋਂ ਮਾਫੀ ਮੰਗ ਗਿਆ ਸੀ, ਤੁਸੀਂ ਚੀਜ਼ ਕੀ ਹੈ, ਤੁਸੀਂ ਮੇਰਾ ਚਲਾਨ ਕਿਉਂ ਨਹੀਂ ਪੇਸ਼ ਕਰਦੇ, ਕੋਈ ਗੱਲ ਨਹੀਂ, ਤੁਹਾਨੂੰ ਰਾਤ ਨੂੰ ਸੁਪਨੇ 'ਚ ਵੀ ਮਜੀਠੀਆ ਆਉਂਦਾ ਹੈ। ਇਹ ਸਾਰੀਆਂ ਗੱਲਾਂ ਮਜੀਠੀਆ ਸਾਹਿਬ ਨੇ ਕੀਤੀਆਂ ਨੇ, ਪਰ ਮਜੀਠੀਆ ਨੂੰ ਕਿੱਥੇ ਕਿੱਥੇ ਕਿਵੇਂ ਕਿਵੇਂ ਦਰਦ ਹੋ ਰਿਹਾ ਹੈ, ਇਹਦਾ ਬਿਆਨ ਕਰਨਾ ਇੰਨਾ ਆਸਾਨ ਨਹੀਂ ਹੈਗਾ। ਅੱਗੇ ਇੱਕ ਚਰਚਾ ਬਹੁਤ ਵੱਡੀ ਚੱਲ ਰਹੀ ਹੈ ਜਿਹੜੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਮੁੱਖ ਜੱਜ ਚੰਦਰਚੂੜ ਦੇ ਘਰ ਚਲੇ ਗਏ, ਉੱਥੇ ਪੂਜਾ ਕੀਤੀ, ਉਹਦੇ ਤੇ ਬਹੁਤ ਵੱਡੀ ਚਰਚਾ ਭਖ ਗਈ ਹੈ। ਇੱਕ ਤਰ੍ਹਾਂ ਨਾਲ ਦੇਸ਼ 'ਚ ਰੌਲਾ ਪੈ ਗਿਆ, ਸਾਰੇ ਮੀਡੀਆ 'ਚ ਚਰਚਾ ਹੋ ਰਹੀ ਹੈ, ਵਕੀਲ ਬੋਲ ਰਹੇ ਨੇ, ਵਿਰੋਧੀ ਪਾਰਟੀਆਂ ਬੋਲ ਰਹੀਆਂ ਨੇ ਵੀ ਇਹ ਕੀ ਸੈਟਿੰਗ ਹੈ, ਇਹ ਕਿਉਂ ਉਲੰਘਣ ਕੀਤਾ ਗਿਆ। ਇਸ ਤਰ੍ਹਾਂ ਵੱਡੇ ਸਵਾਲ ਉਸ ਮਸਲੇ ਤੇ ਉਠਾਏ ਜਾ ਰਹੇ ਨੇ, ਪਰ ਖੁੱਲ੍ਹ ਕੇ ਕੋਈ ਤਾਂ ਨਹੀਂ ਬੋਲ ਰਿਹਾ ਵੀ ਕਿਤੇ ਅਦਾਲਤ ਦੀ ਤੋਹੀਨ ਦਾ ਕੇਸ ਦਰਜ ਹੋ ਕੇ ਕਾਰਵਾਈ ਨਾ ਹੋ ਜਾਏ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।